ਢਕੋਲੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋਸ਼ੀ ਤੋਂ ਇੱਕ ਕਿਲੋਗ੍ਰਾਮ ਹੈਰੋਇਨ ਬਰਾਮਦ। ਢਕੋਲੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋਸ਼ੀ ਤੋਂ ਇੱਕ ਕਿਲੋਗ੍ਰਾਮ ਹੈਰੋਇਨ ਬਰਾਮਦ। ਢਕੋਲੀ ਪੁਲਿਸ ਸਟੇਸ਼ਨ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਚੱਲ ਰਹੀ ਮੁਹਿੰਮ ਵਿੱਚ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਇੱਕ ਕਿਲੋ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਦੋਸ਼ੀ ਦੀ ਪਛਾਣ ਜਸਵੰਤ ਸਿੰਘ ਉਰਫ ਸੰਨੀ ਪੁੱਤਰ ਰਮੇਸ਼ ਰਾਮ ਵਾਸੀ ਜ਼ਿਲ੍ਹਾ ਰੂਪਨਗਰ ਰੋਪੜ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਏਐਸਆਈ ਮੇਵਾ ਸਿੰਘ, ਹੌਲਦਾਰ ਪਾਲ ਮਹਿੰਦਰ ਸਿੰਘ ਅਤੇ ਹੌਲਦਾਰ ਮਹਿੰਦਰ ਸਿੰਘ ਪੁਲਿਸ ਪਾਰਟੀ ਨਾਲ ਗਸ਼ਤ ਤੇ ਸਨ। ਜਦੋਂ ਉਹ ਅੰਬਾਲਾ ਕਾਲਕਾ ਕ੍ਰਾਸਿੰਗ ਤੇ ਪਹੁੰਚੇ ਤਾਂ ਉਹਨਾਂ ਨੇ ਕਿਸ਼ਨਪੁਰਾ ਤੋਂ ਇੱਕ ਵਿਅਕਤੀ ਨੂੰ ਆਉਂਦੇ ਦੇਖਿਆ। ਪੁਲਿਸ ਨੂੰ ਦੇਖ ਕੇ ਉਹ ਵਿਅਕਤੀ ਅਚਾਨਕ ਘਬਰਾ ਗਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਤੁਰੰਤ ਸ਼ੱਕ ਦੇ ਆਧਾਰ ਤੇ ਉਸ ਨੂੰ ਕਾਬੂ ਕਰ ਲਿਆ। ਪੁੱਛਗਿੱਛ ਦੌਰਾਨ ਦੋਸ਼ੀ ਨੇ ਆਪਣਾ ਨਾਮ ਜਸਵੰਤ ਸਿੰਘ ਉਰਫ ਸੰਨੀ ਦੱਸਿਆ। ਜਦੋਂ ਪੁਲਿਸ ਨੇ ਉਸ ਦੇ ਮੋਢੇ ਵਾਲਾ ਬੈਗ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਇੱਕ ਕਾਲਾ ਕੈਰੀ ਬੈਗ ਮਿਲਿਆ। ਕੈਰੀ ਬੈਗ ਦੀ ਜਾਂਚ ਕਰਨ ਤੇ ਇੱਕ ਕਿਲੋ ਛੇ ਗ੍ਰਾਮ ਹੈਰੋਇਨ, ਇੱਕ ਇਲੈਕਟ੍ਰੋਨਿਕ ਫੋਰਕ ਅਤੇ ਪੈਕਿੰਗ ਲਈ ਵਰਤੇ ਜਾਣ ਵਾਲੇ ਛੋਟੇ ਪਲਾਸਟਿਕ ਪਾਊਚ ਬਰਾਮਦ ਹੋਏ। ਢਕੋਲੀ ਪੁਲਿਸ ਸਟੇਸ਼ਨ ਇੰਚਾਰਜ ਨੇ ਦੱਸਿਆ ਕਿ ਦੋਸ਼ੀ ਇੱਕ ਗ੍ਰਾਹਕ ਨੂੰ ਨਸ਼ੀਲੇ ਪਦਾਰਥ ਪਹੁੰਚਾਉਣ ਦੀ ਯੋਜਨਾ ਬਣਾ ਰਿਹਾ ਸੀ, ਪਰ ਪੁਲਿਸ ਨੇ ਉਸ ਨੂੰ ਅਜਿਹਾ ਕਰਨ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਲਈ ਪੁਲਿਸ ਜਾਂਚ ਕਰ ਰਹੀ ਹੈ ਕਿ ਦੋਸ਼ੀ ਨੇ ਹੈਰੋਇਨ ਕਿੱਥੋਂ ਪ੍ਰਾਪਤ ਕੀਤੀ ਸੀ ਅਤੇ ਉਹ ਇਸ ਨੂੰ ਕਿੱਥੇ ਸਪਲਾਈ ਕਰਨ ਦੀ ਯੋਜਨਾ ਬਣਾ ਰਿਹਾ ਸੀ।
ਮਾਮਲੇ 'ਚ ਵੱਡੀ ਰਿਕਵਰੀ ਕੀਤੀ ਹੈ, ਉਹਦੀ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹਾਂਸ ਸਰ ਤੇ ਹੋਰ ਅ, ਉੱਚ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਸਿਰ ਹਦਾਇਤਾਂ ਕੀਤੀਆਂ ਜਾਂਦੀਆਂ ਨੇ ਕਿ ਪੈਟਰੋਲਿੰਗ ਤੇ ਨਾਕਾਬੰਦੀ ਕਰੋ, ਜਿਹਦੇ ਤਹਿਤ ਅਸੀਂ ਕੱਲ੍ਹ ਪੈਟਰੋਲਿੰਗ ਕਰ ਰਹੇ ਸੀ, ਮੈਂ ਔਰ ਮੇਰੀ ਪੁਲਿਸ ਪਾਰਟੀ। ਜਦ ਅਸੀਂ ਡੀਪੀਐਸ ਸਕੂਲ ਕੋਲ ਪੁੱਜੇ ਤਾਂ ਇੱਕ ਅ, ਵਿਅਕਤੀ ਸਾਨੂੰ ਸ਼ੱਕੀ ਨਜ਼ਰ ਆਇਆ, ਜਿਹਨੂੰ ਰੋਕ ਕੇ ਕਾਬੂ ਕੀਤਾ, ਜਿਸ ਪਾਸੋਂ ਇੱਕ ਕਿਲੋ ਛੇ ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਹਦਾ ਨਾਮ ਜਸਵੰਤ ਸਿੰਘ ਉਰਫ ਸਣੀ ਪੁੱਤਰ ਰਮੇਸ਼ ਰਾਮ ਵਾਸੀ ਅਨੰਦਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਹੈ।
ਇਹ ਜਿਹੜੇ ਹੈਰੋਇਨ ਦੀ ਕੀਮਤ ਕਿੰਨੀ ਕੁ ਹੈ ਜੀ?
ਕੀਮਤ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।
ਕਿੱਥੋਂ ਲੈ ਕੇ ਆਏ ਸੀਗੇ, ਕਿੱਥੇ ਲੈ ਕੇ ਜਾਣਾ ਸੀ?
ਉਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਇੱਕ ਸਨੀ ਉਰਫ ਕਾਲੂ ਦਾ ਨਾਮ ਦੱਸਿਆ, ਅਹ ਹਨੀ ਉਰਫ ਕਾਲੂ ਦਾ ਨਾਮ ਦੱਸਿਆ ਤੇ ਅੱਗੇ ਅਸੀਂ ਸਾਡੀ ਫਰਦਰ ਇਨਵੈਸਟੀਗੇਸ਼ਨ, ਇਹਦੇ ਉੱਤੇ ਪਹਿਲਾਂ ਇੱਕ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਆ, ਹਜੇ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਆ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ?
ਤੇ ਕਿੰਨੇ ਦਿਨ ਦਾ ਰਿਮਾਂਡ ਲਏ ਗਏ?
ਅਸੀਂ ਪੰਜ ਦਿਨਾਂ ਦਾ ਰਿਮਾਂਡ ਲਿਆ।
ਇਹ ਇਹ ਜ਼ੀਰਕਪੁਰ ਰਹਿੰਦਾ ਸੀ ਜਾਂ ਜ਼ੀਰਕਪੁਰ ਪਹਿਲੇ ਵੀ ਆਉਂਦਾ ਸੀ?
ਇਹ ਇਹਨਾਂ ਨੇ ਡੇਰਾਬੱਸੀ ਕਮਰਾ ਲਿਆ ਹੋਇਆ ਸੀਗਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੇ ਆ। ਡੇਰਾਬੱਸੀ ਮੁਬਾਰਕਪੁਰ ਰੋਡ ਦੇ ਉੱਤੇ ਕਿਤੇ ਕਮਰਾ ਲਿਆ ਹੋਇਆ ਸੀ।
ये अकेला ही है, इसके साथ कोई और भी साथी?
ਇਹਦੇ ਨਾਲ ਹੋਰ ਵੀ ਸਾਥੀ ਹੈਗੇ ਨੇ, ਅਸੀਂ ਉਹਨਾਂ ਨੂੰ ਇਸ ਇਨਵਾ- ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਕੋਈ ਸਰ ਇਹ 'ਚ ਵੱਡੇ ਖੁਲਾਸੇ ਹੋ ਸਕਦੇ ਕਿਉਂਕਿ ਰਿਕਵਰੀ ਵੱਡੀ ਹੈ, ਕਾਫੀ ਵੱਡੀ ਹੈ।
ਹਾਂਜੀ ਹਾਂਜੀ ਬਿਲਕੁਲ ਉਮੀਦ ਆ।
ਸਰ, ਮੌਕੇ ਤੇ ਕੋਈ ਵੈਪਨ ਵਗੈਰਾ?
ਵੈਪਨ ਵਗੈਰਾ ਕੋਈ ਨਹੀਂ।
ਇਹ ਪੈਦਲ ਹੀ ਜਾ ਰਿਹਾ ਸੀਗਾ ਜੀ?
ਇਹ ਪੈਦਲ ਖੜਾ ਕਿਸੇ ਦੀ ਜਾਂ ਤਾਂ ਵੇਟ ਕਰ ਰਿਹਾ ਹੋਣਾ ਜਾਂ ਜੋ ਵੀ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਆਊ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਇਹ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਟਾਈਮ।
ਤੇ ਇਕੱਲਾ ਜਾ ਰਿਹਾ ਸੀ ਔਰ ਇਹਦੇ ਕਿ- ਕਾਹਦੇ ਵਿੱਚ ਮਿਲੀ ਤੁਹਾਨੂੰ?
ਇਹਦੇ ਕੋਲ ਕਾਲੇ ਰੰਗ ਦਾ ਬੈਗ ਪਾਇਆ ਹੋਇਆ ਸੀ ਉਹਦੇ 'ਚ।
सर, कुछ ऐसा भी है कि इससे पहले भी इसने कुछ इस तरह की डिलीवरी की हो सामान?
ਹਾਂਜੀ, ਬਿਲਕੁਲ ਬਿਲਕੁਲ, ਉਹ ਕਰ ਰਹੇ ਹਾਂ ਅਸੀਂ।
ਕੁਝ ਹੋਰ ਕੋਈ ਖਾਸ ਜਾਣਕਾਰੀ ਜੋ ਪੁੱਛਗਿੱਛ ਦੌਰਾਨ ਸਾਹਮਣੇ ਆਈ ਹੋਵੇ?
ਹਜੇ ਇੱਕ ਬ- ਬੰਦੇ ਦਾ ਨਾਮ ਆਇਆ ਹਨੀ ਉਰਫ ਕਾਲੂ ਤੇ ਹੋਰ ਕੁਝ ਸਾਥੀ, ਜਿਵੇਂ ਇਹਨਾਂ ਨੇ ਇੱਕ ਡੇਰਾ ਬੱਸੀ ਵੀ ਕਰ ਲਿਆ ਹੋਇਆ ਸੀਗਾ, ਹੋਰ ਵੀ ਅਸੀਂ ਵੇਖ ਰਹੇ ਹਾਂ।